ਤੇ ਹੁਣ ਤਾਂ ਕਣਕ ਦੇ ਕਟਾਈ ਦਾ ਮੌਸਮ ਆ ਗਿਆ।
ਬਸ ਦਸ ਕੁ ਦਿਨਾਂ ਤੱਕ ਚੱਲ ਪਊਗਾ ਜੀ ਕੰਮ, ਵਿਸਾਖੀ ਤੱਕ ਜੀ।
ਹਾਂਜੀ, ਫਿਰ ਇਸ ਤੋਂ ਬਾਅਦ ਜਿਹੜੀ ਅਗਲੀ ਫਸਲ ਹੈ ਜਾਂ ਤਾਂ ਨਰਮਾ ਤੇ ਝੋਨਾ, ਦੋਨਾਂ ਚੋਂ ਕੀ ਤੁਸੀਂ?
ਹਾਂਜੀ ਹਾਂਜੀ, ਕੁਛ ਝੋਨਾ ਹੀ ਵੱਧ ਲਾਵਾਂਗੇ ਜੀ, ਨਰਮਾ ਫਿਰ ਬਿਮਾਰੀ ਦਾ ਕਰਕੇ ਜੀ ਨਰਮਾ ਘਾਟਾ ਪਾਉਂਦਾ ਜੀ।
ਹੂੰ।
ਜਦੋਂ ਹੁੰਦਾ ਨਹੀਂ ਜੀ, ਫਿਰ ਉਹ ਖਰਚਾ ਵੀ ਪੱਲੋਂ ਪੈਂਦਾ ਜੀ। ਜੇ ਠੇਕੇ 'ਤੇ ਲੈਂਦੇ ਫਿਰ ਠੇਕਾ ਵੀ ਸਿਰ ਟੁੱਟਦਾ ਜੀ, ਫਿਰ ਝੋਨਾ ਹੀ ਜ਼ਿਆਦਾ ਕਰਾਂਗੇ। ਨਰਮੇ ਦਾ ਜੀ ਮੇਨ ਮਕਸਦ ਤਾਂ ਬਿਮਾਰੀ ਦਾ ਕਾਰਨ ਹੈ ਜੀ, ਸੁੰਡੀ ਦਾ, ਗੁਲਾਬੀ ਸੁੰਡੀ ਦਾ ਜੀ।
ਹੂੰ।
ਕਿਉਂਕਿ ਜੇ ਨਰਮਾ ਹੋਊਗਾ ਜੀ, ਐਸੀ ਵਰਗ ਦਾ ਵੀ ਕੰਮ ਚੱਲੂਗਾ ਜੀ। ਗਰੀਬ ਜਨਤਾ ਨਰਮਾ ਚੁਗੂਗੀ ਜੀ, ਛਟੀ ਬਾਲਣ ਦਾ ਬਹੁਤ ਔਖਾ ਜੀ।
ਹੂੰ।
ਹੁਣ ਗੈਸਾਂ 'ਤੇ ਰੋਟੀਆਂ ਪੱਕਦਾ, ਬਿਮਾਰੀ ਦਾ ਕਾਰਨ ਹੈ ਜੀ ਮੇਨ।
ਪਰ ਉਹ ਨਹੀਂ ਹੋ ਪਾ ਰਿਹਾ।
ਕਿੱਥੇ ਜੀ ਹੁਣ ਚੁੱਲ੍ਹੇ ਦੀ ਰੋਟੀ ਬਣੂ ਜੀ, ਗਰੀਬ ਗੁਰਬੇ ਦੇ ਛਟੀ ਬਾਲਣ ਹੋਊ ਤਾਂ ਤਾਂ ਹੀ ਚੁੱਲ੍ਹਾ ਚੱਲੂਗਾ ਜੀ।
ਹੂੰ। ਪਰ ਫਿਰ ਰਕਬਾ ਨਹੀਂ ਹੋ ਅ, ਪਾ ਰਿਹਾ, ਇਹਦਾ ਕੀ ਕਾਰਨ ਹੈ? ਝੋਨੇ ਵੱਲ ਜਾ ਰਹੇ ਨੇ ਲੋਕ।
ਝੋਨੇ ਵੱਲ ਬਿਮਾਰੀ ਦਾ ਕਾਰਨ ਹੈ ਜੀ ਮੇਨ, ਗੁਲਾਬੀ ਸੁੰਡੀ ਦਾ ਜੀ।
ਗੁਲਾਬੀ ਸੁੰਡੀ ਦਾ।
ਹਾਂਜੀ, ਜੇ ਗੁਲਾਬੀ ਸੁੰਡੀ ਦਾ ਰੋਕਥਾਮ ਹੁੰਦੀ ਹੈ ਜੀ ਤਾਂ ਜੀ ਦੁਬਾਰਾ ਝੋਨਾ ਨਰਮਾ ਬੀਜਣ ਲੱਗ ਜੂਗਾ ਜੀ।